ਆਪਣੇ ਚੈਨਲ ਨਾਲ ਜੁੜੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਔਰ ਇਹ ਕੋਈ ਵਲੌਗ ਨਹੀਂ ਹੈ, ਵੈਸੇ ਇਹ ਆ ਕਿ ਕੁਛ ਗੱਲਾਂ ਨੇ ਜਿਹੜੀਆਂ ਵਧੀਆ ਗੱਲਾਂ ਨੇ, ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਤਾਂ ਤੁਸੀਂ ਆਮ ਹੀ ਸੋਸ਼ਲ ਮੀਡੀਆ ਦੇ ਉੱਤੇ ਦੇਖਿਆ ਹੋਣਾ, ਆਮ ਹੀ ਅਕਸਰ ਬਹੁਤ ਸਾਰੇ ਲੋਕ ਆ ਜਿਹੜੇ ਉਹ ਇਹ ਚੀਜ਼ ਕਹਿੰਦੇ ਨੇ ਕਿ ਯਾਰ, ਬੱਚੇ ਆ ਜਿਹੜੇ ਉਹ ਜਿਹੜੀਆਂ ਗਲਤ ਚੀਜ਼ਾਂ ਸਿੱਖ ਰਹੇ ਆ ਇੰਸਟਾ ਦੇ ਉੱਤੇ, ਯੂਟਿਊਬ ਦੇ ਉੱਤੇ ਜਾਂ ਸਨੈਪਚੈਟ ਦੇ ਉੱਤੇ, ਕੋਈ ਵੀ ਸੋਸ਼ਲ ਮੀਡੀਆ ਪਲੇਟਫਾਰਮ ਆ। ਤਾਂ ਉਸ ਦੇ ਉੱਤੇ ਆਪਾਂ ਜਿਹੜਾ ਉਹ ਬੱਚਿਆਂ ਨੂੰ ਤੇ ਅਕਸਰ ਹੀ ਆਪਾਂ ਮੋਬਾਈਲ ਫੋਨ ਨੂੰ, ਸੋਸ਼ਲ ਮੀਡੀਆ ਨੂੰ ਆਪਾਂ ਦੋਸ਼ ਦਿੰਦੇ ਆ। ਪਰ ਕਿਤੇ ਨਾ ਕਿਤੇ ਆਪਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਆ ਕਿ ਇਸ ਦੇ ਜਿਹੜੇ ਵੱਡੇ ਜ਼ਿੰਮੇਦਾਰ ਨੇ, ਉਹ ਜ਼ਿੰਮੇਦਾਰ ਅਸਲ ਦੇ ਵਿੱਚ ਮਾਂ-ਬਾਪ ਨੇ। ਔਰ ਤੁਸੀਂ ਇੱਥੇ ਕਹੋਗੇ ਕਿ ਮਾਂ-ਬਾਪ ਕਿਵੇਂ ਨੇ, ਪਰ ਮੈਨੂੰ ਇਹ ਲੱਗਦਾ ਕਿ ਆਪਣੇ ਆਪਣੇ ਵਿਚਾਰ ਨੇ। ਪਰ ਤੁਸੀਂ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਤੁਸੀਂ ਕਾਫੀ ਜਿਹੜੇ ਉਹ ਅੱਛੇ ਬੰਦਿਆਂ ਨੂੰ ਦੇਖ ਰਹੇ ਹੋਵੋਗੇ, ਉਹਨਾਂ ਦੀਆਂ ਵੀਡੀਓ ਦੇਖ ਰਹੇ ਹੋਵੋਗੇ। ਜਿਵੇਂ ਮੈਂ ਗੱਲ ਕਰਾਂ ਪਿੰਕਾ ਜਰਗ ਦੀ, ਤੇ ਜਿੱਦਾਂ ਪਹਿਲਾਂ ਚੱਲੀ ਸੀ ਖਾਲਸਾ ਵੀਰ ਚੱਲੀ ਸੀ ਆਪਣਾ ਭਾਈ ਅੰਮ੍ਰਿਤਪਾਲ ਸਿੰਘ ਦੀ। ਤਾਂ ਦੂਸਰੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਜਵਾਕਾਂ ਨੂੰ ਸਹੀ ਰਾਹ ਪਾਉਣ ਵਾਸਤੇ, ਇੱਕ ਜਾਪ ਕੌਰ ਆ ਗੁੱਡੀ ਛੋਟੀ ਜਿਹੀ, ਉਹ ਤੁਸੀਂ ਦੇਖਿਆ ਹੋਣਾ, ਉਹ ਮੈਨੂੰ ਲੱਗਦਾ ਵੀਰ ਮੇਰਾ ਕਿਸੇ ਬਾਹਰਲੇ ਮੁਲਕ ਦੇ ਵਿੱਚ ਆ, ਤੇ ਉਹ ਆਪਣੀ ਬੱਚੀ ਨੂੰ ਮੈਨੂੰ ਲੱਗਦਾ ਘੱਟੋ ਘੱਟ 3-4 ਘੰਟੇ ਲਗਾਤਾਰ ਇੱਕ ਵਧੀਆ ਟ੍ਰੇਨਿੰਗ ਦੇ ਰਿਹਾ, ਉਸ ਨੂੰ ਵਾਕ ਦੀ ਤੇ ਜਿਮ ਦੇ ਵਿੱਚ ਜਿਹੜੇ ਉਹ ਐਕਸਰਸਾਈਜ਼ਾਂ ਕਰਵਾ ਰਿਹਾ। ਦੂਸਰੇ ਪਾਸੇ ਤੁਸੀਂ ਦੇਖੋਗੇ ਕਿ ਅੰਮ੍ਰਿਤਪਾਲ ਸਿੰਘ ਘੁੱਦਾ ਬਾਈ, ਜਿਹੜਾ ਅਕਸਰ ਹੀ ਤੁਸੀਂ ਦੇਖਦੇ ਹੋਵੋਗੇ ਸਾਈਕਲ ਦੇ ਉੱਤੇ ਸਫ਼ਰ ਕਰਦਾ ਤੇ ਕਾਫੀ ਦੇਸ਼ਾਂ ਦੇ ਵਿੱਚ ਤੇ ਇੰਡੀਆ ਦੇ ਵਿੱਚ ਆਪਣੇ ਕਾਫੀ ਜਗ੍ਹਾਵਾਂ ਦੇ ਉੱਤੇ ਉਹ ਜਿਹੜਾ ਘੁੰਮਦਾ ਤੁਸੀਂ ਦੇਖਦੇ ਹੋਵੋਗੇ ਸਾਈਕਲ ਦੇ ਉੱਤੇ। ਉਸ ਨੇ ਵੀ ਇੱਕ ਬਹੁਤ ਵਧੀਆ ਜਿਹੜੀ ਇੱਕ ਚੀਜ਼ ਚਲਾਈ ਹੈ ਕਿ ਉਹ ਆਪਣੀ ਇੱਕ ਬੱਚੀ ਨੂੰ ਜਿਹੜਾ ਉਹ ਟਰੈਕਿੰਗ ਵਗੈਰਾ ਦੇ ਵਿੱਚ ਆਪਣੇ ਨਾਲ ਜਿਹੜਾ ਲਿਜਾ ਰਿਹਾ। ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਇਹ ਚੀਜ਼ਾਂ ਜਿਹੜੀਆਂ, ਇਹ ਮੈਨੂੰ ਲੱਗਦਾ ਕਿ ਉਹਨਾਂ ਦੇ ਨਾਲ ਨਾਲ ਹਰ ਇੱਕ ਮਾਂ-ਬਾਪ ਨੂੰ ਸਿੱਖਣੀਆਂ ਚਾਹੀਦੀਆਂ ਕਿ ਅੱਜ ਕੱਲ੍ਹ ਜੋ ਦੌਰ ਚੱਲ ਰਿਹਾ ਹੈ ਕਿ ਬੱਚੇ ਜਿਹੜੇ ਨੇ ਉਹ ਬਹੁਤ ਜ਼ਿਆਦਾ ਜਿਹੜੇ ਦਿਮਾਗੀ ਤੌਰ ਤੇ ਇੰਟੈਲੀਜੈਂਟ ਨੇ, ਬਹੁਤ ਜਲਦੀ ਚੀਜ਼ਾਂ ਨੂੰ ਗ੍ਰਹਿਣ ਕਰਦੇ ਨੇ। ਤਾਂ ਇਸ ਦੇ ਵਿਸ਼ੇ ਦੇ ਵਿੱਚ ਆਪਾਂ ਮੁੜ ਤੋਂ ਉਸੇ ਗੱਲ ਤੇ ਆਉਂਦੇ ਹਾਂ ਕਿ ਮਾਂ-ਬਾਪ ਇੱਥੇ ਗਲਤ ਨੇ। ਤਾਂ ਮਾਂ-ਬਾਪ ਗਲਤ ਕਹਿਣ ਦਾ ਮਤਲਬ ਇਹ ਆ ਕਿ ਅਗਰ ਤੁਸੀਂ ਆਪਣੇ ਬੱਚਿਆਂ ਤੋਂ ਧਿਆਨ ਛੱਡ ਕੇ ਹਰ ਟਾਈਮ ਫੋਨ ਦੇ ਵਿੱਚ ਰੀਲਾਂ ਦੇਖੋਗੇ ਤਾਂ ਤੁਹਾਡੇ ਬੱਚੇ ਕਿਤੋਂ ਨਾ ਕਿਤੋਂ ਜਿਹੜੀਆਂ ਉਹ ਗਲਤ ਚੀਜ਼ਾਂ ਸਿੱਖਦੇ ਰਹਿੰਦੇ ਨੇ। ਤਾਂ ਅਗਰ ਤੁਸੀਂ ਗਰਾਊਂਡ ਨੂੰ ਪ੍ਰੈਫਰ ਕਰੋਗੇ, ਤੁਸੀਂ ਗਰਾਊਂਡ ਜਾਓਗੇ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾਓਗੇ, ਤਾਂ ਉੱਥੇ ਉਹ ਬੱਚੇ ਉਹ ਚੀਜ਼ਾਂ ਸਿੱਖਣਗੇ ਜੋ ਤੁਸੀਂ ਕਰਦੇ ਹੋ ਉਹਨਾਂ ਦੇ ਸਾਹਮਣੇ। ਤੇ ਦੂਜੇ ਨੰਬਰ ਤੇ ਇੱਕ ਛੋਟੀ ਜਿਹੀ ਵੀਡੀਓ ਮੈਂ ਦੇਖ ਰਿਹਾ ਸੀ ਕਿ ਬੱਚੇ ਨੂੰ ਅਸਲ ਦੇ ਵਿੱਚ ਮਾਂ-ਬਾਪ ਹੀ ਸਿਖਾਉਂਦੇ ਨੇ ਔਰ ਜਦੋਂ ਕੋਈ ਹੋਰ ਉਹਨਾਂ ਦੇ ਸਾਹਮਣੇ ਕੋਈ ਦੂਜਾ ਬੰਦਾ ਕੋਈ ਐਕਟੀਵਿਟੀ ਕਰਦਾ ਤਾਂ ਉਹਨਾਂ ਦਾ ਧਿਆਨ ਆ ਜਿਹੜਾ ਉਹ ਉਸ ਚੀਜ਼ਾਂ ਪਾਸੇ ਜਿਹੜਾ ਉਹ ਚਲਿਆ ਜਾਂਦਾ। ਤਾਂ ਕਹਿਣ ਦਾ ਮਤਲਬ ਇਹ ਆ ਕਿ ਬੱਚਿਆਂ ਦਾ ਭਵਿੱਖ ਆ ਜਿਹੜਾ ਉਹ ਤੁਹਾਡੇ ਆਪਣੇ ਹੱਥ ਆ। ਔਰ ਇੱਕ ਬਹੁਤ ਹੀ ਵਧੀਆ ਉਦਾਹਰਨ ਏ ਕਿ ਇਹ ਉਹ ਦਰੱਖਤ ਨੇ ਜਿਹੜੇ ਤੁਹਾਨੂੰ ਸਾਰੀ ਉਮਰ ਛਾਂ ਵੀ ਦੇਣਗੇ ਔਰ ਸਾਰੀ ਉਮਰ ਤੁਹਾਨੂੰ ਫਲ ਵੀ ਦੇਣਗੇ। ਤੇ ਬਸ ਇਹਦੇ ਵਾਸਤੇ ਤੁਸੀਂ ਕੋਈ ਜ਼ਿਆਦਾ ਤੁਹਾਨੂੰ ਮੱਥਾ ਮਾਰਨ ਦੀ ਜ਼ਰੂਰਤ ਨਹੀਂ ਪਏਗੀ। ਇਹਦੇ ਵਾਸਤੇ ਤੁਸੀਂ ਬਸ ਸਿਰਫ ਜਿਵੇਂ ਇੱਕ ਦਰੱਖਤ ਨੂੰ ਤੁਸੀਂ ਛੋਟੇ ਬੂਟੇ ਨੂੰ ਲਾਉਂਦੇ ਹੋ ਤਾਂ ਉਹਦੀ ਕੇਅਰ ਕਰਦੇ ਹੋ, ਗਰਮੀ ਤੋਂ, ਮਤਲਬ ਕਿ ਜਿੱਦਾਂ ਆਪਣੇ ਲੋਆਂ ਚੱਲਦੀਆਂ ਨੇ, ਉਹਦੇ ਆਲੇ ਦੁਆਲੇ ਜਿਹੜਾ ਆਪਣਾ ਉਹ ਲਾ ਦਿੰਦੇ ਹੋ, ਬਾੜ ਕਰ ਦਿੰਦੇ ਹੋ ਤੇ ਤੁਸੀਂ ਉਹਨੂੰ ਪ੍ਰੋਪਰ ਪਾਣੀ ਪਾਉਂਦੇ ਹੋ, ਸਹੀ ਏ। ਤੇ ਜਦੋਂ ਤੱਕ ਉਹ ਵੱਡਾ ਨਹੀਂ ਹੋ ਜਾਂਦਾ, ਜਦੋਂ ਤੱਕ ਉਹ ਮਤਲਬ ਕਿ ਆਪਣੇ ਆਪ ਵਧਣਾ ਫੁੱਲਣਾ ਜਿਹੜਾ ਉਹ ਸਟਾਰਟ ਨਹੀਂ ਕਰ ਦਿੰਦਾ, ਓਨਾ ਟਾਈਮ ਆਪਾਂ ਉਸ ਦਰੱਖਤ ਦੀ ਕੇਅਰ ਕਰਦੇ ਹਾਂ। ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਅਗਰ ਤੁਸੀਂ ਬੱਚਿਆਂ ਨੂੰ ਚੰਗੀ ਸਿੱਖਿਆ ਦਿੰਦੇ ਹੋ, ਚੰਗੇ ਪਾਸੇ ਲਾਉਂਦੇ ਹੋ, ਚੰਗੀਆਂ ਚੀਜ਼ਾਂ ਸਿਖਾਉਂਦੇ ਹੋ, ਤਾਂ ਉਹ ਤੁਹਾਨੂੰ ਓਨਾ ਟਾਈਮ ਸਿਖਾਉਣੀਆਂ ਪੈਣਗੀਆਂ ਜਿੰਨਾ ਟਾਈਮ ਉਹ ਆਪਣੇ ਆਪ ਤੇ ਡਿਪੈਂਡ ਨਹੀਂ ਹੋ ਜਾਂਦੇ, ਜਿੰਨਾ ਟਾਈਮ ਉਹਨਾਂ ਨੂੰ ਚੰਗੇ ਮਾੜੇ ਦਾ ਗਿਆਨ ਨਹੀਂ ਹੋ ਜਾਂਦਾ। ਹਾਂ, ਜਦੋਂ ਉਹਨਾਂ ਨੂੰ ਇਹ ਚੀਜ਼ ਦੇ ਵਿੱਚੋਂ, ਜਿਹੜੀ ਇਹ ਸਰਕਲ ਆ, ਜਿਹੜੇ ਚੋਂ ਉਹ ਮਤਲਬ ਕਿ ਚੰਗੇ ਮਾੜੀਆਂ ਗੱਲਾਂ ਸਿੱਖ ਕੇ ਜਿਹੜੇ ਉਹ ਰਾਹ ਜਿਹੜੇ ਯੂਜ਼ ਕਰਦੇ ਨੇ, ਚੂਜ਼ ਕਰਦੇ ਨੇ, ਤਾਂ ਉਹਨਾਂ ਦੇ ਵਿੱਚੋਂ ਜਦੋਂ ਤੁਸੀਂ ਕੱਢ ਕੇ ਉਹਨਾਂ ਨੂੰ ਚੰਗੇ ਰਾਹ ਤੇ ਦਿਖਾਉਂਦੇ ਹੋ, ਚੰਗੇ ਮਾਰਗਦਰਸ਼ਨ ਬਣਦੇ ਹੋ ਉਹਨਾਂ ਨੂੰ, ਤਾਂ ਉਹ ਚੰਗੀਆਂ ਚੀਜ਼ਾਂ ਸਿੱਖਦੇ ਰਹਿੰਦੇ ਨੇ। ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਮਾੜੀਆਂ ਚੀਜ਼ਾਂ ਨੂੰ ਪ੍ਰਮੋਟ ਕਰਨ ਦੀ ਬਜਾਏ ਤੁਸੀਂ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੋ, ਚੰਗੇ ਬੰਦਿਆਂ ਨੂੰ ਫੋਲੋ ਕਰੋ। ਇੰਸਟਾ, ਸੋਸ਼ਲ ਮੀਡੀਆ, ਇਹ ਤੁਹਾਡੇ ਦਿਮਾਗ ਤੇ ਡਿਪੈਂਡ ਕਰਦਾ ਹੈ। ਜੋ ਤੁਸੀਂ ਰੀਲਾਂ ਦੇਖੋਗੇ, ਇਹ ਬਾਰ-ਬਾਰ, ਬਾਰ-ਬਾਰ ਤੁਹਾਨੂੰ ਉਹੀ ਚੀਜ਼ਾਂ ਦਿਖਾਏਗਾ। ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਬਹੁਤ ਚੰਗੇ ਬੰਦੇ ਜਿਹੜੇ ਉਹ ਪੰਜਾਬ ਨੂੰ ਲੀਡ ਕਰੀ ਜਾਂਦੇ ਨੇ। ਤਾਂ ਮੈਂ ਫਿਰ ਦੁਬਾਰਾ ਕਹਿ ਰਿਹਾ ਕਿ ਚੰਗੀਆਂ ਚੀਜ਼ਾਂ, ਚੰਗੇ ਵਿਚਾਰ ਸਿੱਖੋਗੇ ਤੇ ਉਹ ਆਪਣੇ ਬੱਚਿਆਂ ਦੇ ਸਾਹਮਣੇ ਤੁਸੀਂ ਪੇਸ਼ ਕਰੋਗੇ ਤਾਂ ਉਹ ਬੱਚੇ ਸਿੱਖਣਗੇ। ਤਾਂ ਉਸ ਦਾ ਫਾਇਦਾ ਤੁਹਾਨੂੰ ਇਹ ਹੋਏਗਾ ਕਿ ਸਾਰੀ ਉਮਰ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਸਾਰੀ ਉਮਰ ਤੁਹਾਨੂੰ ਉਹ ਛਾਂ ਵੀ ਦੇਵੇਗਾ ਤੇ ਤੁਹਾਨੂੰ ਸਾਰੀ ਉਮਰ ਉਹ ਫਲ ਵੀ ਦੇਵੇਗਾ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਔਰ ਚੈਨਲ ਨਾਲ ਜੁੜੇ ਸਾਰੇ ਹੀ ਦੋਸਤਾਂ ਦਾ ਮੈਂ ਇੱਕ ਵਾਰ ਫਿਰ ਤੋਂ ਧੰਨਵਾਦ ਕਰਦਾ। ਤੇ ਚੈਨਲ ਦਾ ਮਕਸਦ ਇਹ ਆ ਕਿ ਜੋ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਿੱਲ ਚੱਲ ਰਿਹਾ ਏ, ਤਾਂ ਉਸ ਤੋਂ ਵੱਖਰਾ ਚੈਨਲ ਬਣਾਇਆ ਏ ਤੇ ਉਹ ਚੈਨਲ ਦੇ ਉੱਤੇ ਚੰਗੀਆਂ ਚੀਜ਼ਾਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰੀਦੀ ਹੈ, ਚੰਗਾ ਪਰੋਸਣ ਦੀ ਕੋਸ਼ਿਸ਼ ਕਰੀਦੀ ਹੈ। ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅਗਰ ਵਧੀਆ ਰਿਸਪੌਂਸ ਮਿਲਦਾ ਏ ਤਾਂ ਆਪਾਂ ਹੋਰ ਵੀ ਚੰਗੀਆਂ ਗੱਲਾਂ ਜਿਹੜੀਆਂ ਉਹ ਤੁਹਾਡੇ ਸਾਹਮਣੇ ਪਰੋਸਦੇ ਰਹਾਂਗੇ। ਤੇ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਆ ਕਰੋ। ਤੇ ਕੋਈ ਟੌਪਿਕ ਹੈ ਤੇ ਉਸ ਦੇ ਬਾਰੇ ਇੱਕ ਛੋਟੀ ਜਿਹੀ ਕੋਸ਼ਿਸ਼ ਸੀ, ਇਹ ਪਹਿਲੀ ਵੀਡੀਓ ਹੈ, ਤਾਂ ਅੱਗੇ ਅੱਗੇ ਹੋਰ ਵੀ ਵੀਡੀਓ ਜਿਹੜੀਆਂ ਉਹ ਆਪਾਂ ਬਣਾਉਂਦੇ ਰਹਾਂਗੇ। ਬਹੁਤ ਬਹੁਤ ਧੰਨਵਾਦ ਜੀ। ਚੈਨਲ ਨਾਲ ਜੁੜੇ ਰਹੋ ਤੇ ਇਸ ਚੈਨਲ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਅੱਗੇ ਸ਼ੇਅਰ ਕਰੋ। ਤੇ ਦੂਸਰੀ ਚੀਜ਼ ਮੈਂ ਇੱਕ ਹੋਰ ਕਹਿਣੀ ਚਾਹੁੰਦਾ ਸੀ ਲਾਸਟ ਦੇ ਵਿੱਚ ਕਿ ਇਹ ਚੀਜ਼ ਦੇਖਣ ਨੂੰ ਮਿਲੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਇਹ ਅਕਸਰ ਸੋਚਦੇ ਹਾਂ ਕਿ ਜਿਹੜੇ ਯਾਰ ਆਪਣੇ ਪੰਜਾਬੀ ਬੰਦੇ ਨੇ ਤੇ ਉਹ ਆਪਣੇ ਬੰਦਿਆਂ ਨੂੰ ਜਾਣੀ ਕਿ ਪ੍ਰਮੋਟ ਨਹੀਂ ਕਰਦੇ। ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਆਮ ਹੀ ਦੇਖਿਆ ਹੋਊਗਾ, ਲੰਡੂ ਜਿਹੇ ਚੈਨਲ ਵੀ ਜਿਹੜੇ ਉਹ ਕਾਫੀ ਵਧੀਆ ਚੱਲਦੇ ਨੇ, ਹਨਾ। ਤਾਂ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਚੱਲਣ ਦਾ ਕੰਮ ਨਹੀਂ ਹੈ ਕਿ ਤੁਸੀਂ ਜੋ ਚੀਜ਼ ਨੂੰ ਪ੍ਰਮੋਟ ਕਰੋਗੇ, ਉਹ ਅੱਗੇ ਆ ਕੇ ਤੁਹਾਡੇ ਲਈ ਜਿਹੜੇ ਉਹ ਨੁਕਸਾਨ ਕਰੇਗੀ ਤੁਹਾਡੇ ਵਾਸਤੇ ਉਹ ਅੱਗੇ ਆ ਕੇ। ਤਾਂ ਇਸ ਕਰਕੇ ਤੁਸੀਂ ਚੰਗੇ ਚੈਨਲਾਂ ਨਾਲ ਜੁੜੋ, ਚੰਗੀ ਚੀਜ਼ ਨੂੰ ਪ੍ਰਮੋਟ ਕਰੋਗੇ ਤਾਂ ਉਹ ਤੁਹਾਡੇ ਆਉਣ ਵਾਲੇ ਜਿਹੜੇ ਬੱਚੇ ਨੇ, ਤੁਹਾਡੇ ਫਿਊਚਰ ਆ ਤੁਹਾਡਾ, ਤੇ ਉਹਨਾਂ ਵਾਸਤੇ ਬਹੁਤ ਜਿਹੜੀ ਉਹ ਵਧੀਆ ਚੀਜ਼ ਹੋਵੇਗੀ। ਤਾਂ ਬਹੁਤ ਬਹੁਤ ਧੰਨਵਾਦ ਜੀ।